ਰਾਗ ਗਾਣ ਨਾਲ ਝੂਠ ਨਹੀਂ ਲਹਿੰਦੀ, ਕਤਈ ਨਹੀਂ ਲਹਿੰਦੀ। ਇੱਥੇ ਤਾਨਸੈਨ ਜੈਸੇ ਵੀ ਮੈਲੇ ਹੀ ਰਹੇ ਮਨ ਦੇ। ਤਾਨਸੈਨ ਸਵਾਮੀ ਹਰੀਦਾਸ ਦਾ ਚੇਲਾ ਸੀ, ਹਿੰਦੂ ਸੀ, ਤੇ ਅਕਬਰ ਦੇ ਦਬਦਬਾ ਹੇਠ ਆ ਕੇ ਇਹਨੇ ਦੀਨ ਇਲਾਹੀ ਕਬੂਲ ਕਰ ਲਿਆ ਤੇ ਅਕਬਰ ਨੇ ਇਹਦਾ ਨਾਂ ਤਾਨਸੈਨ ਰੱਖ ਛੱਡਿਆ। ਮੁਸਲਮਾਨ ਬਣ ਗਿਆ ਸੀ ਤੇ ਦਬਿਆ ਹੀ ਰਿਹਾ। ਕੀ ਹੋਇਆ ਜੇ ਇਤਨਾ ਚੋਟੀ ਦਾ ਰਾਗੀ ਸੀ? ਕਹਿੰਦੇ ਨੇ ਉਹ ਮੇਘ ਮਲਾਰ ਗਾਉਂਦਾ ਸੀ ਤੇ ਬਰਖਾ ਹੋ ਜਾਂਦੀ ਸੀ, ਉਹ ਬਸੰਤ ਬਹਾਰ ਗਾਉਂਦਾ ਸੀ ਤੇ ਦਰਖਤ ਸੁੱਕੇ ਹਰੇ ਹੋ ਜਾਂਦੇ ਸਨ। ਇਸ ਤਰ੍ਹਾਂ ਦੀ ਉਸ ਦੇ ਨਾਲ ਕਹਾਣੀਆਂ ਨੇ। ਉਹ ਦੀਪਕ ਗਾਉਂਦਾ ਸੀ ਤੇ ਬੁਝਿਆ ਹੋਇਆ ਦੀਵਾ ਜਲ ਜਾਂਦਾ ਸੀ। ਇਸ ਤਰ੍ਹਾਂ ਦੀ ਸੰਗੀਤ ਦੀ ਦੁਨੀਆ 'ਚ ਚਰਚਾ ਹੈ। ਪਰ ਕੀ ਹੋਇਆ? ਰਾਗ ਦਾ ਧਨੀ ਸੀ, ਸਵਰ ਦਾ ਪੰਡਿਤ ਸੀ, ਸਵਰ ਦਾ ਉਸ ਨੂੰ ਬਹੁਤ ਵੱਡਾ ਗਿਆਨ, ਲੇਕਿਨ ਕੋਈ ਸੁੱਚਾ ਹੋ ਗਿਆ, ਕੋਈ ਬ੍ਰਹਮ ਗਿਆਨੀ ਬਣ ਗਿਆ, ਕੋਈ ਸੰਤ ਬਣ ਗਿਆ, ਕੋਈ ਰੱਬ ਦੇ ਨੇੜੇ ਹੋ ਗਿਆ। ਹਿੰਦੁਸਤਾਨ ਦੇ ਇਸ ਵਕਤ ਚੋਟੀ ਦੇ ਸੰਗੀਤਕਾਰ ਮੌਜੂਦ ਨੇ। ਸਿਤਾਰ ਦੀ ਦੁਨੀਆ ਵਿੱਚ ਰਵੀ ਸ਼ੰਕਰ ਦਾ ਕੋਈ ਮੁਕਾਬਲਾ ਨਹੀਂ। ਸ਼ਹਿਨਾਈ ਦੀ ਦੁਨੀਆ ਵਿੱਚ ਬਸਮਿੱਲੇ ਖਾਨ ਦੇ ਨਾਲ ਕੋਈ ਬੰਦਾ ਬਿਠਾਇਆ ਨਹੀਂ ਜਾ ਸਕਦਾ। ਤਬਲੇ ਦੀ ਦੁਨੀਆ ਦੇ ਸਿਖਰ ਤੇ ਪਹੁੰਚਿਆ ਇਸ ਵਕਤ ਅੱਲਾ ਰੱਖਾ। ਤੇ ਜਦ ਵੀ ਜਾਂਦੇ ਨੇ ਇਹ ਸ਼ਹਿਨਾਈ ਤੇ ਤਬਲਾ ਤੇ ਸਿਤਾਰ, ਲੋਕੀ ਦੰਗ ਰਹਿ ਜਾਂਦੇ ਨੇ, ਬਿਸਮਾਦ ਹੋ ਜਾਂਦੇ ਨੇ। ਤੇ ਇਹਨਾਂ ਦੀ ਜ਼ਿੰਦਗੀ ਕਦੀ ਨੇੜਿਓਂ ਦੇਖਣਾ, ਕੋਈ ਸੰਤ ਤੇ ਭਗਤ ਵਾਲੀ ਜ਼ਿੰਦਗੀ ਹੈ, ਐਵੇਂ ਨਿੰਦਾ ਹੋ ਜਾਏਗੀ, ਇੱਕ ਆਮ ਸੰਸਾਰੀ ਤੋਂ ਵੀ ਥੱਲੇ ਦੀ ਗੱਲ ਹੈ, ਕੁਝ ਵੀ ਨਹੀਂ। ਚੋਟੀ ਦੇ ਰਾਗੀ ਨੇ, ਚੋਟੀ ਦੇ ਸੰਗੀਤਕਾਰ ਨੇ। ਫਿਰ ਗਾਇਕ ਜੋ ਆਪਣੇ ਕੰਠ ਤੋਂ ਰਾਗ ਨੂੰ ਪ੍ਰਗਟ ਕਰਦੇ ਨੇ, ਹਿੰਦੁਸਤਾਨ ਵਿੱਚ ਇਸ ਤਰ੍ਹਾਂ ਦੇ ਚੋਟੀ ਦੇ ਤਮਾਮ ਗਾਇਕ ਕਰੀਬਨ ਕਰੀਬਨ ਫਿਲਮਾਂ 'ਚ ਪਹੁੰਚ ਚੁੱਕੇ ਨੇ, ਫਿਲਮ ਲਾਈਨ ਵਿੱਚ ਉਹ ਸੰਤ ਹੋ ਗਏ ਨੇ, ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇੰਨੀ ਮੈਂ ਅਰਜ਼ ਕਰਦੇ ਹਾਂ, ਗਾਇਕੀ ਦੇ ਵਿੱਚ ਕੋਈ ਮੁਕਾਬਲਾ ਨਹੀਂ, ਸਵਰ ਗਿਆਨ ਦੇ ਵਿੱਚ ਕੋਈ ਮੁਕਾਬਲਾ ਨਹੀਂ। ਜਿਸ ਢੰਗ ਨਾਲ ਉਹ ਸਵਰ ਨੂੰ ਪ੍ਰਗਟ ਕਰਦੇ ਨੇ, ਗਾਇਕ ਨੂੰ ਪ੍ਰਗਟ ਕਰਦੇ ਨੇ, ਦੁਨੀਆ ਮੋਹਿਤ ਹੁੰਦੀ ਹੈ, ਦੁਨੀਆ ਦੰਗ ਰਹਿ ਜਾਂਦੀ ਹੈ। ਇੱਕ ਇੱਕ ਗੀਤ ਉਹਨਾਂ ਦਾ ਸੁਣਨ ਲਈ ਤੋਂ ਬ੍ਰਹਮ ਗਿਆਨੀ ਹੋ ਗਏ ਨੇ, ਕੋਈ ਰੱਬ ਨਾਲ ਜੁੜ ਗਏ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸ਼ਰਾਬ ਅਯਾਸ਼ੀ 'ਚ ਜ਼ਿੰਦਗੀ ਬਤੀਤ ਹੁੰਦੀ ਇਹਨਾਂ ਦੀ ਦੇਖੀ ਗਈ ਹੈ, ਕੁਝ ਵੀ ਨਹੀਂ, ਕੋਈ ਗੱਲ ਹੀ ਨਹੀਂ ਹੈ। ਤੋ ਸਾਹਿਬ ਕਹਿੰਦੇ ਨੇ ਝੂਠ ਨਾ ਰਾਗੀ, ਸਿਰਫ ਰਾਗ ਗਾਣ ਦੇ ਨਾਲ ਮਨ ਦੀ ਝੂਠ ਨਹੀਂ ਲਹਿੰਦੀ। ਇਹ ਪਹਿਲੇ ਪਾਤਸ਼ਾਹ ਦੇ ਬਚਨ ਮੈਂ ਤੁਹਾਨੂੰ ਸਰਵਣ ਕਰਾ ਰਿਹਾ। ਤੇ ਇਹ ਬਾਣੀ ਬਿਰਲੋ ਵਿਚਾਰਸੀ।